dressing table ਹੀ ਬਣ ਜਾਣਾ ਸੀ ਔਰਤ ਦਾ ਕਾਲ, ਬਾਲ-ਬਾਲ ਬਚੀ ਜਾਨ, ਉੱਜੜ ਜਾਣਾ ਸੀ ਘਰ। ਅਕਸਰ ਹੀ ਸੱਪ ਕਦੋਂ, ਕਿੱਥੇ ਤੇ ਕਿਵੇਂ ਵੜ ਜਾਵੇ, ਕੁਝ ਵੀ ਨਹੀਂ ਪਤਾ ਲੱਗਦਾ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਸ ਘਰ ਦੀ ਔਰਤ ਜਦੋਂ ਨਹਾ ਕੇ dressing table ਤੇ ਮੇਕਅਪ ਕਰਨ ਲਈ ਬੈਠੀ ਤਾਂ ਜਿਵੇਂ ਹੀ ਉਸਨੇ dressing table ਦਾ ਦਰਾਜ ਖੋਲ੍ਹਿਆ ਤਾਂ ਉਸ ਵਿੱਚੋਂ ਇੱਕੋ ਦਮ ਜ਼ਹਿਰੀਲੇ ਸੱਪ ਨੇ ਫਣ ਚੱਕ ਲਿਆ। ਔਰਤ ਇੰਨਾ ਡਰੀ ਕਿ ਉੱਠਣ ਲੱਗੀ ਉੱਥੇ ਹੀ ਡਿੱਗ ਗਈ ਅਤੇ ਚੀਕਾਂ ਮਾਰਨ ਲੱਗੀ। ਔਰਤ ਦੀਆਂ ਚੀਕਾਂ ਸੁਣ ਸਾਰਾ ਹੀ ਪਰਿਵਾਰ ਇਕੱਠਾ ਹੋ ਗਿਆ ਅਤੇ ਉਸ ਦੇ ਦੱਸਣ ਤੇ ਇੱਕ ਸੋਟੀ ਨਾਲ ਦਰਾਜ ਨੂੰ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾਇਆ ਗਿਆ ਅਤੇ ਜਦੋਂ ਉਸਨੇ ਆ ਕੇ ਦਰਾਜ ਖੋਲ੍ਹਿਆ ਤਾਂ ਉਸ ਵਿੱਚ ਸੱਪ ਹੀ ਨਹੀਂ ਸੀ। ਪਰ ਜਦੋਂ ਦਰਾਜ ਨੂੰ ਬਾਹਰ ਕੱਢਿਆ ਗਿਆ ਤਾਂ ਸੱਪ ਦਰਾਜ ਦੇ ਪਿੱਛੇ ਲੁਕਿਆ ਬੈਠਾ ਸੀ। ਸੋ ਸੱਪ ਫੜਨ ਵਾਲੇ ਨੇ ਦੱਸਿਆ ਕਿ ਇਹ ਸੱਪ ਏਸੀ ਦੀ ਠੰਡਕ ਕਰਕੇ ਇਸ ਕਮਰੇ ਵਿੱਚ ਆ ਗਿਆ ਹੋਣਾ ਹੈ, ਪਰ ਇਸ ਪਰਿਵਾਰ ਨੂੰ ਇਹ ਨਹੀਂ ਪਤਾ ਲੱਗਿਆ ਕਿ ਇਹ ਸੱਪ ਅੰਦਰ ਕਿਵੇਂ ਤੇ ਕਦੋਂ ਆ ਗਿਆ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਇਸ ਦੀ ਜਾਨ ਬਚ ਗਈ। ਸੋ ਤੁਸੀਂ ਵੀ ਗਰਮੀਆਂ ਵਿੱਚ ਆਪਣਾ ਪੂਰਾ ਧਿਆਨ ਜ਼ਰੂਰ ਰੱਖੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।